ਮੈਟ ਦੇ ਨਜ਼ਦੀਕ ਹੈ। ਹਾਈ ਬਾਬ ਗੁਰਦਾਸ ਜੇਤੂ। ਅਗਲਾ ਮੁਕਾਬਲਾ ਜੀ ਰਵਿੰਦਰ ਪਟਿਆਲਾ ਤੇ ਪ੍ਰਦੀਪ ਗੁਰਦਾਸਪੁਰ। ਰਵਿੰਦਰ ਪਟਿਆਲਾ ਹੱਥ ਖੜਾ ਕਰੇ। ਰਵਿੰਦਰ ਪਟਿਆਲਾ ਤੇ ਪ੍ਰਦੀਪ ਗੁਰਦਾਸਪੁਰ। ਗੁਰਦਾਸਪੁਰ ਤੇ ਇੱਕ ਸਾਈਡ ਸੰਗਰੂਰ ਇਲਾਕੇ ਦਾ ਖਿਡਾਰੀ ਹੈ। ਇਸ ਕੁਸ਼ਤੀ ਤੋਂ ਬਾਅਦ ਜੀ ਛਿਆਸੀ ਕਿਲੋ ਕੇਜੀ ਦਾ ਮੁਕਾਬਲਾ ਹੋਵੇਗਾ। ਇਸ ਮੁਕਾਬਲੇ ਤੋਂ ਬਾਅਦ ਜਿਹੜੀ ਅਗਲੀ ਕੁਸ਼ਤੀ ਹੋਵੇਗੀ ਜੀ ਅੰਕੁਸ਼ ਮੋਹਾਲੀ ਤੇ ਖੁਸ਼ਦੀਪ। ਅੰਕੁਸ਼ ਮੋਹਾਲੀ ਤੇ ਖੁਸ਼ਦੀਪ ਐਸ ਬੀ ਦਾ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਅੰਕੁਸ਼ ਮੋਹਾਲੀ ਤੇ ਖੁਸ਼ਦੀਪ ਅਗਲਾ ਮੁਕਾਬਲਾ ਇੱਕ ਨੰਬਰ ਮੈਟ ਦੇ ਉੱਤੇ ਆ ਜਾਣੇ ਭਲਵਾਨ, ਇੱਕ ਨੰਬਰ ਮੈਟ ਦੇ ਉੱਤੇ। ਅਗਲਾ ਮੁਕਾਬਲਾ ਸਿਰੇ ਦਾ ਮੁਕਾਬਲਾ ਖੇਡਿਆ ਜਾਵੇਗਾ, ਅੰਕੁਸ਼ ਮੋਹਾਲੀ ਤੇ ਖੁਸ਼ਦੀਪ। ਕੈਰੀ ਔਨ ਜੀ ਦੋ ਨੰਬਰ ਸਟੇਜ। ਜ਼ੋਰ ਲੱਗ ਲਿਆ ਦੋਵਾਂ ਪਹਿਲਵਾਨਾਂ ਦੇ, ਸਿਰੇ ਦਾ ਮੁਕਾਬਲਾ ਹੈ, ਸਿਰੇ ਦਾ ਮੁਕਾਬਲਾ ਖੇਡਿਆ ਰਿਹਾ। ਖੁਸ਼ਦੀਪ ਤੇ ਅੰਕੁਸ਼ ਮੋਹਾਲੀ ਅਗਲਾ ਮੁਕਾਬਲਾ ਖੇਡਿਆ ਜਾਵੇਗਾ।
ਜ਼ੀਰੋ ਪੰਜ ਦਾ ਮੁਕਾਬਲਾ ਜੀ। ਅੰਕੁਸ਼ ਮੋਹਾਲੀ ਤੇ ਖੁਸ਼ਦੀਪ ਇੱਕ ਨੰਬਰ ਮੈਟ ਦੇ ਉੱਤੇ ਜੀ। ਅਗਲੀ ਕੁਸ਼ਤੀ ਖੇਡੀ ਜਾਵੇਗੀ। ਜ਼ੀਰੋ ਪੰਜ ਦਾ ਮੁਕਾਬਲਾ ਹੈ। ਅੰਕੁਸ਼ ਮੋਹਾਲੀ ਆ ਗਿਆ ਜੀ, ਅੰਕੁਸ਼ ਮੋਹਾਲੀ।
ਬਾਰਾਂ ਤੇਰਾਂ ਦਾ ਸਕੋਰ ਇਸ ਕੁਸ਼ਤੀ ਦਾ, ਬਾਰਾਂ ਰੈੱਡ, ਤੇਰਾਂ ਬਲੂ। ਦੋਨੋਂ ਇੱਕ ਦੋ ਜਣੇ ਆਇਆ ਕਰੋ ਵੀ ਰਿਲੈਕਸ ਕਰਨ ਦੇ ਟਾਈਮ ਵੀ।
ਦੋਵਾਂ ਪਹਿਲਵਾਨਾਂ ਦਾ ਜ਼ੋਰ ਲੱਗਾ ਹੈ। ਰਵਿੰਦਰ ਕੁਮਾਰ ਤੇ ਪ੍ਰਦੀਪ ਦਾ ਸਿਰੇ ਦਾ ਮੁਕਾਬਲਾ ਖੇਡਿਆ ਰਿਹਾ ਹੈ। ਜ਼ੋਰ ਲੱਗ ਰਿਹਾ, ਦੋਵੇਂ ਖਿਡਾਰੀ ਸਟਰਗਲ ਕਰਦੇ ਹੈ। ਦੁਨੀਆ ਦੀਆਂ ਨਿਗਾਹਾਂ ਗੱਡੀਆਂ ਹੋਈਆਂ। ਦਸ ਜ਼ੀਰੋ ਦਾ ਮੁਕਾਬਲਾ ਹੈ।
ਇਹ ਜਿਹੜੀ ਕੁਸ਼ਤੀ ਦੇ ਵਿੱਚ ਦਸ ਪੁਆਇੰਟਾਂ ਦਾ ਫਰਕ ਪੈ ਗਿਆ ਸੀ, ਇਸ ਕਰਕੇ ਸਮਾਂ ਪੂਰਾ ਹੋਣ ਤੋਂ ਪਹਿਲਾਂ ਹੀ ਜਿਹੜੀ ਕੁਸ਼ਤੀ ਉਹਨੂੰ ਜੇਤੂ ਕਰਾਰ ਦਿੱਤੀ ਗਈ। ਜਦੋਂ ਕੁਸ਼ਤੀ ਦੇ ਵਿੱਚ ਦਸ ਪੁਆਇੰਟਾਂ ਦਾ ਫਰਕ ਹੋ ਜਾਵੇ ਤਾਂ ਕੁਸ਼ਤੀ ਚਿੱਤ ਦੇ ਬਰਾਬਰ ਮੰਨੀ ਜਾਂਦੀ ਆ। ਤੇ ਹੁਣ ਅਗਲੀ ਕੁਸ਼ਤੀ ਅੱਜ ਦੀ ਛਿਆਸੀ ਕਿਲੋ ਦੀ, ਅੰਕੁਸ਼ ਮੋਹਾਲੀ, ਖੁਸ਼ਦੀਪ ਐਸਪੀਐਸ ਨਗਰ। ਹੱਥ ਖੜਾ ਕਰਿਆ ਕਰੋ ਬਈ ਆਪਣਾ। ਅੰਕੁਸ਼ ਆ ਜਿਹੜਾ ਵਧੀਆ ਨੈਸ਼ਨਲ ਪੱਧਰ ਦਾ ਪਹਿਲਵਾਨ ਆ, ਨੈਸ਼ਨਲ ਦਾ ਮੈਡਲਿਸਟ ਆ। ਤੇ ਦੂਜੇ ਪਾਸੇ ਕਾਸਟਿਊਮ ਦੇ ਉੱਪਰ ਤਾਂ ਆਰਮੀ ਲਿਖਿਆ ਹੋਇਆ ਪਹਿਲਵਾਨ ਦੇ। ਪਰ ਕੁਸ਼ਤੀ ਜਿਹੜੀ ਚੱਲਦੀ ਹੋਈ, ਦਾ ਮਾਰ ਕੇ ਫੜਨ ਦੀ ਕੋਸ਼ਿਸ਼, ਦੋ ਪੁਆਇੰਟ। ਤੇ ਹੁਣ ਗ੍ਰਿਪ ਲਿਆ ਨੂੰ ਭਰਨ ਦਾ ਹੀ ਕਹਿੰਦੇ ਆ।
ਟੰਗੀ ਟੰਗੀ ਪਾ ਕੇ ਚਿੱਤ ਕਰਨ ਦੀ ਕੋਸ਼ਿਸ਼। ਜੇ ਦੋਨੋਂ ਮੋਢੇ ਦੋ ਸੈਕਿੰਡ ਲਈ ਮੈਟ ਦੇ ਉੱਪਰ ਲਾ ਕੇ ਰੋਕਣ ਦੇ ਵਿੱਚ ਰੈਸਲਰ ਕਾਮਯਾਬ ਹੁੰਦਾ ਤਾਂ ਕੁਸ਼ਤੀ ਚਿੱਤ ਹੋ ਜਾਂਦੀ ਆ, ਕੁਸ਼ਤੀ ਢਹਿ ਜਾਂਦਾ ਮੱਲ। ਦੋ ਪੁਆਇੰਟ। ਇਹਨੂੰ ਲੱਕ ਦੇ ਉੱਤੇ ਗ੍ਰਿਪ ਪਾ ਕੇ ਜਦੋਂ ਰੈਸਲਰ ਆਪਣੇ ਉੱਪਰ ਦੀ ਘੁਮਾਉਂਦਾ, ਇਹਨੂੰ ਭਰਮਦਾਜ ਕਹਿੰਦੇ ਆ, ਜਾਂ ਇਹਨੂੰ ਗੱਟ ਰੈਂਚ ਵੀ ਕਹਿ ਦਿੰਦੇ ਆ। ਜਿਵੇਂ ਰੈਂਚ ਪਾ ਕੇ ਆਪਾਂ ਘੁਮਾਉਣੇ ਆ, ਉਵੇਂ ਹੀ ਬਾਹਾਂ ਨਾਲ ਜਿਹੜਾ ਗ੍ਰਿਪ ਲੈ ਕੇ ਬਾਹਾਂ ਰੈਂਚ ਦਾ ਕੰਮ ਕਰਦੀਆਂ, ਆਪਦੇ ਉੱਪਰ ਦੀ ਘੁਮਾਉਣੇ ਆ, ਉਹਦੇ ਦੋ ਪੁਆਇੰਟ ਮਿਲਦੇ ਆ। ਤੇ ਜਿੰਨੇ ਵਾਰੀ ਆਪਾਂ ਉੱਪਰ ਘੁਮਾਉਣੇ ਆ ਵੀ ਉਹਦੇ ਦੋ ਦੋ ਪੁਆਇੰਟ ਮਿਲੀ ਜਾਂਦੇ ਆ। ਜਿਹੜਾ ਕੁਸ਼ਤੀ ਦਾ ਹੁਣ ਛੇ ਪੁਆਇੰਟ ਹੋ ਚੁੱਕੇ ਆ, ਛੇ ਜ਼ੀਰੋ ਦਾ ਮੁਕਾਬਲਾ ਚੱਲਦਾ। ਜੇ ਚਾਰ ਪੁਆਇੰਟ ਹੋਰ ਲੈ ਲੇ ਤਾਂ ਕੁਸ਼ਤੀ ਦਾ ਜਿਹੜਾ ਸਮਾਂ ਪੂਰਾ ਹੋਣ ਦਾ ਲੋੜ ਨਹੀਂ, ਪਹਿਲਾਂ ਹੀ ਕੁਸ਼ਤੀ ਜਿਹੜੀ ਖਤਮ ਹੋ ਜੂਗੀ। ਨਹੀਂ ਤਾਂ ਕੁਸ਼ਤੀ ਦੇ ਤਿੰਨ ਤਿੰਨ ਮਿੰਟ ਦੇ ਦੋ ਰਾਉਂਡ ਹੁੰਦੇ ਆ, ਛੇ ਮਿੰਟ ਦਾ ਟੋਟਲ ਕੁਸ਼ਤੀ ਹੁੰਦੀ ਆ। ਇੱਕ ਪੁਆਇੰਟ ਹੋਰ।
ਅਠਾਰਾਂ ਪੰਦਰਾਂ ਦਾ ਸਕੋਰ ਆ ਵੀ ਇਸ ਕੁਸ਼ਤੀ ਦਾ। ਰੈੱਡ ਕਾਸਟਿਊਮ ਦੇ ਅਠਾਰਾਂ ਔਰ ਬਲੂ ਦੇ ਪੰਦਰਾਂ।
ਕੁਸ਼ਤੀ ਜਿਹੜੀ ਲਾਲ ਘੇਰੇ ਦੇ ਅੰਦਰ ਅੰਦਰ ਹੀ ਖੇਡੀ ਜਾਂਦੀ ਆ। ਜਦੋਂ ਇਹਦੇ ਚੋਂ ਪੈਰ ਬਾਹਰ ਚਲਾ ਜਾਂਦਾ ਤਾਂ ਉਹਦਾ ਇੱਕ ਪੁਆਇੰਟ ਦਿੱਤਾ ਜਾਂਦਾ। ਹੁਣ ਜਿਵੇਂ ਲਾਲ ਕੋਸਟਿਊਮ ਵਾਲੇ ਨੇ ਉਹਨੂੰ ਬਾਹਰ ਕੱਢਿਆ ਸੀ, ਲਾਲ ਕੋਸਟਿਊਮ ਵਾਲੇ ਨੂੰ ਇੱਕ point ਦਿੱਤਾ ਗਿਆ।
Jindu life ਲਾਈਵ ਨਹੀਂ ਚੱਲ ਰਿਹਾ, ਬਾਅਦ ਚ ਪਾਵਾਂਗੇ ਵੀਡੀਓ।
ਤੇ ਜਿਹੜੇ ਕੁਸ਼ਤੀ ਦੇ ਹੁਣ ਸਕੋਰ ਸੱਤ ਜ਼ੀਰੋ ਹੋ ਚੁੱਕੇ ਆ।
ਲਾਈਵ ਨੈਟਵਰਕ ਹੀ ਨਹੀਂ ਯਾਰ।
ਜੇ ਬਹੁਤ ਵਧੀਆ ਦਾਅ ਮਾਰਨ ਦੀ ਕੋਸ਼ਿਸ਼,
ਕਰ ਲਓ, ਕਰ ਲਓ, ਲਿਆਓ, ਮੈਂ ਤੁਹਾਨੂੰ ਚੈਨਲ ਤੇ ਪਾ ਦੂੰਗਾ ਜਿਵੇਂ ਜਿਵੇਂ ਸਕੋਰ ਆਈ ਗਿਆ।
ਬਗਲ ਭਰੀ ਤੇ ਤੋੜਨ ਦੀ ਕੋਸ਼ਿਸ਼ ਤੇ ਉਹਨੇ ਵਧੀਆ ਬਚਾਅ। ਪਿੱਛੇ ਆ ਕੇ ਦੋ ਪੁਆਇੰਟ ਲਾਲ ਕੋਸਟਿਊਮ ਵਾਲੇ ਅੰਕੁਸ਼ ਨੇ ਹੋਰ ਪ੍ਰਾਪਤ ਕੀਤੇ, ਨੌ ਜ਼ੀਰੋ। ਜੇ ਇੱਕ ਹੋਰ ਪੁਆਇੰਟ ਲੈ ਲੈਂਦਾ ਤਾਂ ਕੁਸ਼ਤੀ ਖ- ਉੱਥੇ ਖਤਮ ਹੋ ਜਾਊਗੀ। ਨੌ ਜ਼ੀਰੋ ਦਾ ਸਕੋਰ ਚੱਲਦਾ ਹੋਇਆ। ਸਿੰਗਲ ਲੈਗ ਤੇ ਕਿਆ ਬਾਤ ਆ ਜੀ, ਚਾਰ ਪੁਆਇੰਟ ਤੇ ਕੁਸ਼ਤੀ ਟੈਕਨੀਕਲ ਬਾਈਫਾਲ। ਦਸ ਪੁਆਇੰਟਾਂ ਦਾ ਜਿਹੜਾ ਫਰਕ ਹੋ ਚੁੱਕਿਆ ਤੇ ਕੁਸ਼ਤੀ ਖਤਮ। ਲਾਲ ਕੋਸਟਿਊਮ ਵਾਲਾ ਅੰਕੁਸ਼ ਜਿਹੜਾ ਜੇਤੂ ਰਿਹਾ। ਜਦੋਂ ਇਦਾਂ ਦੇ ਦਾਅ ਵੱਜਦੇ ਹੁੰਦੇ ਤਾਂ ਤਾੜੀਆਂ ਜ਼ਰੂਰ ਮਾਰ ਦਿਆ ਕਰੋ, ਜਿਹਦੇ ਨਾਲ ਭਲਵਾਨਾਂ ਨੂੰ ਹੌਸਲਾ ਜਿਹੜਾ ਮਿਲਦਾ ਰਹਿੰਦਾ।
ਪਰ ਬਾਅਦ ਚ ਪਾਵਾਂਗੇ।
ਬਾਨਵੇਂ ਕਿਲੋ ਪਰਮਿੰਦਰ ਕਪੂਰਥਲਾ, ਹਰਵਿੰਦਰ ਪਟਿਆਲਾ।
ਪ੍ਰਿੰਸ ਦੀ।